ਲੋ ਜੀ, ਆਖਰਕਾਰ ਪੰਚਾਇਤੀ ਚੋਣਾਂ ਕਦੋਂ ਹੋਣਗੀਆਂ, ਕਿਹੜੀ ਤਰੀਕ ਨੂੰ, ਕਦੋਂ, ਕਿਵੇਂ ਕਰਾਈਆਂ ਜਾਣੀਆਂ ਨੇ, ਇਹਦਾ ਰਾਹ ਸਾਫ਼ ਹੋ ਗਿਆ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਹੁਣ ਪੰਚਾਇਤੀ ਚੋਣਾਂ ਹੋਣ ਦਾ ਰਾਹ ਬਿਲਕੁਲ ਪੱਧਰਾ ਸਿੱਧਰਾ ਹੋ ਗਿਆ ਹੈ। ਕਦੋਂ ਕਰਾਈਆਂ ਜਾਣੀਆਂ ਨੇ, ਕਿਹੜੀ ਤਰੀਕ ਮਿੱਥੀ ਗਈ ਹੈ, ਕੀ ਸੰਭਾਵਨਾ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਨੂੰ ਲੈ ਕੇ ਲਗਾਤਾਰ ਭੰਬਲਭੂਸਾ ਬਰਕਰਾਰ ਸੀ, ਪਰ ਆਖਰਕਾਰ ਹੁਣ ਪੰਚਾਇਤੀ ਚੋਣਾਂ ਕਦੋਂ ਹੋਣੀਆਂ ਨੇ, ਇਹ ਸੰਭਵ ਹੋ ਗਿਆ ਹੈ। ਪੰਜਾਬ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਤੇ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਵੀਹ ਅਕਤੂਬਰ ਤੋਂ ਪਹਿਲਾਂ ਪਹਿਲਾਂ ਪੰਚਾਇਤੀ ਚੋਣਾਂ ਕਰਵਾ ਲਈਆਂ ਜਾਣਗੀਆਂ। ਪੰਜਾਬ ਸਰਕਾਰ ਨੇ ਪੰਚਾਇਤੀ ਚੋਣਾਂ ਲਈ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ। ਪੰਜਾਬ 'ਚ ਪੰਚਾਇਤੀ ਚੋਣਾਂ ਹੁਣ ਵੀਹ ਅਕਤੂਬਰ ਤੋਂ ਪਹਿਲਾਂ ਕਰਾਈਆਂ ਜਾਣਗੀਆਂ। ਪੰਚਾਇਤ ਵਿਭਾਗ ਇਸ ਨੋਟੀਫਿਕੇਸ਼ਨ ਨੂੰ ਪੰਜਾਬ ਰਾਜ ਚੋਣ ਕਮਿਸ਼ਨ ਕੋਲ ਭੇਜੇਗਾ ਤੇ ਚੋਣਾਂ ਕਮਿਸ਼ਨ ਇਸੇ ਆਧਾਰ ਤੇ ਪੰਚਾਇਤ ਚੋਣਾਂ ਦਾ ਸ਼ਡਿਊਲ ਜਾਰੀ ਕਰੇਗਾ। ਸੂਤਰਾਂ ਦੇ ਅਨੁਸਾਰ ਪੰਚਾਇਤ ਚੋਣਾਂ ਤੇਰਾਂ ਅਕਤੂਬਰ ਨੂੰ ਹੋ ਸਕਦੀਆਂ ਨੇ। ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਨੇ ਪਿਛਲੇ ਦਿਨੀ ਪੰਚਾਇਤੀ ਚੋਣਾਂ ਸੰਬੰਧੀ ਫਾਈਲ ਮੁੱਖ ਮੰਤਰੀ ਦਫ਼ਤਰ ਭੇਜੀ ਸੀ, ਜਿਸ ਨੂੰ ਮੁੱਖ ਮੰਤਰੀ ਭਗਵੰਤ ਮਾਨ ਨੇ ਹਰੀ ਝੰਡੀ ਦਿੱਤੇ ਜਾਣ ਦਾ ਪਤਾ ਲੱਗਿਆ ਹੈ। ਪੰਜਾਬ ਦੇ ਰਾਜਪਾਲ ਵੱਲੋਂ ਪੰਚਾਇਤੀ ਰਾਜ ਐਕਟ ਉੱਨੀ ਸੌ ਚੁਰਾਨਵੇਂ ਵਿੱਚ ਸਰਪੰਚਾਂ ਦੇ ਰਾਖਵਾਂਕਰਨ ਲਈ ਕੀਤੀਆਂ ਗਈਆਂ ਸੋਧਾਂ ਨੂੰ ਪਹਿਲਾਂ ਹੀ ਪ੍ਰਵਾਨਗੀ ਦਿੱਤੀ ਜਾ ਚੁੱਕੀ ਹੈ। ਪੰਜਾਬ ਸਰਕਾਰ ਦੇ ਕਾਨੂੰਨੀ ਅਤੇ ਵਿਧਾਨਕ ਮਾਮਲਿਆਂ ਬਾਰੇ ਵਿਭਾਗ ਦੇ ਪ੍ਰਮੁੱਖ ਸਕੱਤਰ ਨੇ ਸੋਲਾਂ ਸਤੰਬਰ ਨੂੰ ਇਸ ਬਾਰੇ ਨੋਟੀਫਿਕੇਸ਼ਨ ਵੀ ਜਾਰੀ ਕਰ ਦਿੱਤਾ ਹੈ। ਹੁਣ ਪੇਂਡੂ ਵਿਕਾਸ ਤੇ ਪੰਚਾਇਤ ਵਿਭਾਗ ਵੱਲੋਂ ਪ੍ਰਕਿਰਿਆ ਸ਼ੁਰੂ ਕੀਤੇ ਜਾਣ ਤੋਂ ਸਾਫ਼ ਹੈ ਕਿ ਪੰਚਾਇਤੀ ਚੋਣਾਂ ਵੀਹ ਅਕਤੂਬਰ ਤੋਂ ਪਹਿਲਾਂ ਹੋ ਜਾਣਗੀਆਂ। ਡਿਪਟੀ ਕਮਿਸ਼ਨਰਾਂ ਨੇ ਸਰਪੰਚਾਂ ਦੇ ਅਹੁਦੇ ਦੇ ਰਾਖਵਾਂਕਰਨ ਲਈ ਕੀਤੇ ਜਾਣ ਵਾਲੇ ਰਾਖਵਾਂਕਰਨ ਦੀ ਕਾਰਵਾਈ ਵੀ ਹੈ ਜਿਹੜੀ ਉਹ ਵਿੱਢ ਦਿੱਤੀ ਹੈ। ਇਸ ਮਾਮਲੇ ਵਿੱਚ ਡਿਪਟੀ ਕਮਿਸ਼ਨਰਾਂ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਡਿਪਟੀ ਕਮਿਸ਼ਨਰਾਂ ਵੱਲੋਂ ਆਪੋ ਆਪਣੇ ਜ਼ਿਲ੍ਹਿਆਂ ਵਿੱਚ ਪੈਂਦੀਆਂ ਗ੍ਰਾਮ ਪੰਚਾਇਤਾਂ ਵਿੱਚ ਐਸਸੀ ਆਬਾਦੀ ਦਾ ਅੰਕੜਾ ਘੋਖਿਆ ਜਾਣ ਲੱਗਾ ਹੈ ਅਤੇ ਬਲਾਕਾਂ ਨੂੰ ਇਕਾਈ ਮੰਨ ਕੇ ਸਰਪੰਚਾਂ ਦੇ ਅਹੁਦੇ ਦੇ ਰਾਖਵਾਂਕਰਨ ਦਾ ਰੋਸਟਰ ਤਿਆਰ ਕੀਤਾ ਜਾ ਰਿਹਾ ਹੈ। ਪਿੰਡਾਂ ਵਿੱਚ ਪਹਿਲਾਂ ਹੀ ਸਿਆਸੀ ਸਰਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ ਅਤੇ ਸਰਪੰਚੀ ਪੰਚੀ ਲੜਨ ਦੇ ਚਾਹਵਾਨਾਂ ਵੱਲੋਂ ਆਪਣੇ ਜਿਹੜਾ ਉਹ ਕੰਮਕਾਜ ਸ਼ੁਰੂ ਕਰ ਦਿੱਤੇ ਗਏ ਨੇ ਤੇ ਦਫ਼ਤਰਾਂ 'ਚ ਗੇੜੇ ਵੀ ਵਧਾ ਦਿੱਤੇ ਨੇ। ਇਸ ਦੇ ਨਾਲ ਹੀ ਚਾਹਵਾਨਾਂ ਨੇ ਰਾਖਵਾਂਕਰਨ ਆਦਿ ਨੂੰ ਲੈ ਕੇ ਵੀ ਜੋੜ ਤੋੜ ਸ਼ੁਰੂ ਕਰ ਦਿੱਤੀ ਹੈ। ਸੂਬਾ ਸਰਕਾਰ ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਕਰਵਾਉਣ ਲਈ ਹੁਣ ਪੂਰੀ ਤਰ੍ਹਾਂ ਨਾਲ ਤਿਆਰ ਨਜ਼ਰ ਆਉਂਦੀ ਹੈ। ਪੰਚਾਇਤੀ ਸੰਸਥਾਵਾਂ ਦੀਆਂ ਚੋਣਾਂ ਤੋਂ ਪਹਿਲਾਂ ਸਰਕਾਰ ਦੋ ਪੜਾਵਾਂ ਵਿੱਚ ਚੋਣਾਂ ਕਰਵਾ ਰਹੀ ਹੈ। ਪਹਿਲੇ ਪੜਾਅ ਦੇ ਵਿੱਚ ਪਿੰਡਾਂ ਦੇ ਸਰਪੰਚਾਂ ਤੇ ਪੰਚਾਂ ਦੀ ਚੋਣ, ਜਦੋਂ ਕਿ ਦੂਜੇ ਪੜਾਅ ਦੇ ਵਿੱਚ ਪੰਚਾਇਤ ਸਮਿਤੀਆਂ ਅਤੇ ਜ਼ਿਲ੍ਹਾ ਪ੍ਰੀਸ਼ਦਾਂ ਦੀ ਚੋਣ ਹੋਣੀ ਹੈ। ਨਗਰ ਨਿਗਮਾਂ ਅਤੇ ਕੌਂਸਲਾਂ ਦੀ ਚੋਣ ਉਸ ਮਗਰੋਂ ਅਖੀਰ ਵਿੱਚ ਕਰਾਈ ਜਾਣੀ ਹੈ। ਅਕਤੂਬਰ ਮਹੀਨੇ ਵਿੱਚ ਹੀ ਕਿਸਾਨ ਤੇ ਮਜ਼ਦੂਰ ਭਾਈਚਾਰਾ ਝੋਨੇ ਦੇ ਸੀਜ਼ਨ ਵਿੱਚ ਰੁੱਝਿਆ ਹੋਵੇਗਾ, ਪਰ ਸਰਕਾਰ ਪੰਚਾਇਤੀ ਚੋਣਾਂ ਹੁਣ ਪਿੱਛਾ ਨਹੀਂ ਪਾਉਣਾ ਚਾਹੁੰਦੀ। ਐਤਕੀ ਉਮੀਦਵਾਰ ਸਿਆਸੀ ਪਾਰਟੀਆਂ ਦੇ ਚੋਣ ਨਿਸ਼ਾਨ ਤੇ ਚੋਣ ਨਹੀਂ ਲੜ ਸਕਣਗੇ। ਇਸ ਬਾਰੇ ਪੰਚਾਇਤ ਰਾਜ ਰੂਲਜ਼ ਉੱਨੀ ਸੌ ਚੁਰਾਨਵੇਂ ਵਿੱਚ ਸੋਧ ਕੀਤੀ ਗਈ ਹੈ। ਪੰਜਾਬ ਵਿੱਚ ਪੰਚਾਇਤਾਂ ਫਰਵਰੀ ਦੋ ਹਜ਼ਾਰ ਚੌਵੀ ਵਿੱਚ ਭੰਗ ਹੋ ਚੁੱਕੀਆਂ ਨੇ ਅਤੇ ਹੁਣ ਪੰਚਾਇਤ ਦਾ ਕੰਮਕਾਜ ਪ੍ਰਬੰਧਕਾਂ ਹਵਾਲੇ ਹੈ। ਸੂਬੇ ਵਿੱਚ ਤੇਈ ਜ਼ਿਲ੍ਹਾ ਪ੍ਰੀਸ਼ਦ, ਇੱਕ ਸੌ ਪੰਜਾਹ ਪੰਚਾਇਤਾਂ ਸਮਿਤੀਆਂ ਅਤੇ ਤੇਰਾਂ ਹਜ਼ਾਰ ਦੋ ਸੌ ਇਕਤਾਲੀ ਪੰਚਾਇਤਾਂ ਦੀਆਂ ਚੋਣਾਂ ਹੋਣੀਆਂ ਨੇ। ਦੋ ਹਜ਼ਾਰ ਅਠਾਰਾਂ ਦੀਆਂ ਪੰਚਾਇਤੀ ਰਾਜ ਸੰਸਥਾਵਾਂ ਦੀਆਂ ਚੋਣਾਂ ਦੌਰਾਨ ਲਗਭਗ ਇੱਕ ਲੱਖ ਤਿੰਨ ਸੌ ਬਾਰਾਂ ਵਿਅਕਤੀ ਚੁਣੇ ਗਏ ਸਨ। ਪੰਜਾਬ ਵਿੱਚ ਚਾਰ ਵਿਧਾਨ ਸਭਾ ਹਲਕਿਆਂ ਗਿੱਦੜਬਾਹਾ, ਬਰਨਾਲਾ, ਡੇਰਾ ਬਾਬਾ ਨਾਨਕ ਤੇ ਚੱਬੇਵਾਲ ਵਿੱਚ ਜਿਮਨੀ ਚੋਣ ਵੀ ਕਿਸੇ ਵੇਲੇ ਵੀ ਐਲਾਨੀ ਜਾ ਸਕਦੀ ਹੈ। ਮੁੱਖ ਮੰਤਰੀ ਭਗਵੰਤ ਮਾਨ ਆਪਣੇ ਅਖਤਿਆਰੀ ਕੋਟੇ ਦੇ ਪੰਜਾਹ ਕਰੋੜ ਦੇ ਫੰਡਾਂ ਸਾਰੇ ਹਲਕਿਆਂ ਨੂੰ ਜਾਰੀ ਕਰ ਰਹੇ ਰਹੇ ਨੇ। ਇਸੇ ਨਾਲ ਹੀ ਖਬਰ ਇਹ ਹੈ ਕਿ ਐਤਕੀ ਸੂਬਾ ਸਰਕਾਰ ਨੇ ਸੂਬੇ ਵਿੱਚ ਨਾ ਤਾਂ ਕੋਈ ਨਵੀਂ ਗ੍ਰਾਮ ਪੰਚਾਇਤ ਬਣਾਈ ਹੈ ਤੇ ਨਾ ਹੀ ਕਿਸੇ ਗ੍ਰਾਮ ਪੰਚਾਇਤ ਵਿੱਚ ਕਟੌਤੀ ਕੀਤੀ ਹੈ। ਮੁੱਖ ਮੰਤਰੀ ਕਈ ਵਾਰ ਅਧਿਕਾਰੀਆਂ ਦੀਆਂ ਮੀਟਿੰਗਾਂ ਵਿੱਚ ਆਖ ਚੁੱਕੇ ਨੇ ਕਿ ਹੁਣ ਨਵੀਆਂ ਪੰਚਾਇਤਾਂ ਤੇ ਛੋਟੀਆਂ ਪੰਚਾਇਤਾਂ ਬਣਾਏ ਜਾਣ ਦੇ ਹੱਕ ਵਿੱਚ ਨਹੀਂ ਹਨ। ਪਿਛਲਾ ਤਜਰਬਾ ਦੇਖੀਏ ਤਾਂ ਹਰ ਪੰਚਾਇਤ ਚੋਣਾਂ ਤੋਂ ਪਹਿਲਾਂ ਸੈਂਕੜੇ ਨਵੀਆਂ ਪੰਚਾਇਤਾਂ ਹੋਂਦ ਵਿੱਚ ਆਉਂਦੀਆਂ ਸਨ। ਹਾਲਾਂਕਿ ਇਹ ਤਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਦੇ ਅਧਿਕਾਰ ਜਾਂ ਮੁੱਖ ਮੰਤਰੀ ਦੀਆਂ ਭਾਵਨਾਵਾਂ ਨੇਗੀਆਂ। ਜੇ ਲੋੜ ਹੈ ਕਿਤੇ ਨਵੀਂ ਪੰਚਾਇਤ ਬਣਾਉਣ ਦੀ ਤਾਂ ਨਵੀਂ ਪੰਚਾਇਤ ਬਣਨੀ ਚਾਹੀਦੀ ਹੈ, ਜੇ ਨਹੀਂ ਲੋੜ ਤਾਂ ਨਹੀਂ ਬਣਨੀ ਚਾਹੀਦੀ। ਬੇਫਾਲਤੂ 'ਚ ਜਿਹੜੀਆਂ ਸਿਆਸੀ ਲੀਡਰਾਂ ਦੀਆਂ ਸ਼ਹਿਵਾਂ ਤੇ ਪੰਚਾਇਤਾਂ ਬਣਦੀਆਂ ਸੀ, ਉਹ ਬੰਦ ਹੋਣੀਆਂ ਚਾਹੀਦੀਆਂ ਨੇ। ਪਰ ਜੇ ਕਿਤੇ ਲੋੜ ਹੈ ਨਵੀਂ ਪੰਚਾਇਤ ਬਣਨ ਦੀ, ਮੰਨ ਲਓ ਪਿੰਡ ਦੀ ਆਬਾਦੀ ਤਵਾਜ਼ਨ ਕਰ ਚੁੱਕੀ ਹੈ, ਉੱਥੇ ਦੋ ਪੰਚਾਇਤਾਂ ਦੀ ਲੋੜ ਹੈ, ਤਾਂ ਉੱਥੇ ਬਣਨੀ ਚਾਹੀਦੀ ਹੈ। ਜੇ ਕੋਈ ਹੁਣ ਪਿੰਡ ਹੈ ਹੀ ਦੂਜੇ ਪਿੰਡਾਂ ਦੇ ਨਾਲ ਪੰਚਾਇਤ ਜੁੜੀ ਹੈ, ਜੇ ਉਹ ਪਿੰਡ ਹੁਣ ਕਹਿੰਦਾ ਕਿ ਸਾਨੂੰ ਖੁਦ ਮੁਖਤਿਆਰ ਪੰਚਾਇਤ ਚਾਹੀਦੀ ਹੈ ਤਾਂ ਉਹਨਾਂ ਨੂੰ ਦਿੱਤੀ ਜਾਣੀ ਚਾਹੀਦੀ ਹੈ। ਪੰਚਾਇਤ ਤਾਂ ਮੈਂ ਕਹਿੰਦਾ ਕਿ ਦਸ ਬੰਦਿਆਂ ਦੇ ਵੀ ਪੰਚਾਇਤ ਹੋਣੀ ਚਾਹੀਦੀ ਹੈ, ਕਿਉਂਕਿ ਗਵਰਨ ਉਹਨੇ ਕਰਨਾ ਹੈ। ਛੋਟੀਆਂ ਪੰਚਾਇਤਾਂ ਜਿੰਨੀਆਂ ਹੋਣਗੀਆਂ, ਜਿੰਨੇ ਘੱਟ ਆਬਾਦੀ ਤੇ ਪੰਚਾਇਤਾਂ ਹੋਣਗੀਆਂ, ਉਨਾ ਹੀ ਕੰਮ ਜਿਹੜੇ ਨੇ ਉਹ ਤਸੱਲੀ ਬਖਸ਼ ਤੇ ਸੋਹਣੇ ਹੁੰਦੇ ਨੇ ਤੇ ਕਲੈਕਟਿਵ ਹੁੰਦੇ ਨੇ। ਜਿੰਨਾ ਖਲਾਰਾ ਜ਼ਿਆਦਾ ਹੋਊਗਾ, ਜੇ ਮੰਨ ਲਓ ਵੀ ਪੱਚੀ ਸੌ ਬੰਦੇ ਵੋਟਰ ਦੀ ਪੰਚਾਇਤ ਹੈ, ਉਹ 'ਚ ਉਨਾ ਹੀ ਖਲਾਰਾ ਜ਼ਿਆਦਾ ਹੈ, ਜੇ ਪੰਜ ਸੌ ਦੀ ਹੈ ਉਨਾ ਹੀ ਖਲਾਰਾ ਘੱਟ ਹੈ। ਆਖਰਕਾਰ ਤਿਆਰੀਆਂ ਖਿੱਚ ਲਓ, ਸਰਪੰਚੀ ਪੰਚੀ ਲੜਨ ਦੇ ਚਾਹਵਾਨ ਕਮਰ ਕੱਸੇ ਕੱਸ ਲੈਣ, ਤਿਆਰੀ ਕਰ ਲੈਣ। ਤੇਰਾਂ ਅਕਤੂਬਰ ਟੈਂਟੇਟਿਵ ਡੇਟ ਹੈ ਜਿਹੜੀ ਕਿ ਕਿਹਾ ਜਾਂਦਾ ਕਿ ਮਿੱਥੀ ਗਈ ਹੈ, ਤੇਰਾਂ ਅਕਤੂਬਰ ਨੂੰ ਵੋਟਾਂ ਪੈ ਜਾਣੀਆਂ ਨੇ।